ਆਪਣਾ ਵੇਰਕਾ ਥਾਣੇ ਦਾ ਇੱਕ ਕੇਸ ਸੀਗਾ ਇੱਕ ਸੌ ਅੱਠ ਨੰਬਰ, ਜਿਹੜਾ ਅੱਠ ਦਸੰਬਰ ਦੋ ਹਜ਼ਾਰ ਚੌਵੀ ਨੂੰ ਦਰਜ ਹੋਇਆ ਸੀਗਾ ਤੇ ਧਾਰਾ ਪੱਚੀ ਆਰਮਸ ਐਕਟ ਦੇ ਤਹਿਤ, ਤੇ ਉਸ ਦੇ ਵਿੱਚ ਆਪਣੇ ਥਾਣਾ ਵੇਰਕਾ ਦੇ ਐਸਐਚਓ ਮੈਡਮ ਤੇ ਉਹਨਾਂ ਦੀ ਟੀਮ ਨੇ ਬੜਾ ਚੰਗਾ ਕੰਮ ਕੀਤਾ ਹੈ। ਉਸ ਦੇ ਵਿੱਚ ਅਸੀਂ ਦੋ ਬੰਦੇ ਫੜੇ ਹੈਗੇ। ਇੱਕ ਦਾ ਨਾਮ ਹੈਗਾ ਆਕਾਸ਼ਦੀਪ ਸਿੰਘ ਉਰਫ ਬਿੱਲੀ ਤੇ ਦੂਜਾ ਹੈਗਾ ਰਾਜਦੀਪ ਸਿੰਘ ਉਰਫ ਮੰਨੀ। ਤੇ ਬਿੱਲੀ ਜਿਹੜਾ ਹੈਗਾ ਆਕਾਸ਼ਦੀਪ ਸਿੰਘ, ਉਹ ਰਹਿਣ ਵਾਲਾ ਹੈ ਤਲਵੰਡੀ ਡੋਗਰਾ ਦਾ, ਔਰ ਜਿਹੜਾ ਰਾਜਦੀਪ ਸਿੰਘ ਹੈ ਉਹ ਰਹਿਣ ਵਾਲਾ ਹੈ ਵਡਾਲੀ ਡੋਗਰਾ ਦਾ। ਇਹ ਦੋਵੇਂ ਥਾਣਾ ਜੰਡਿਆਲੇ ਦੇ ਬੰਦੇ ਹੈਗੇ। ਇਹਨਾਂ ਦੀ ਸਾਡੀ ਟੀਮ ਨੂੰ ਇਨਫੋਰਮੇਸ਼ਨ ਸੀਗੀ ਕਿ ਇਹਨਾਂ ਦੇ ਕੋਲ ਕੋਈ ਨਾਜਾਇਜ਼ ਅਸਲਾ ਹੋ ਸਕਦਾ ਹੈ, ਤਾਂ ਸਾਡੀ ਟੀਮ ਨੇ ਇੱਥੇ ਮੁੱਦਲ ਨੇੜੇ ਆਪਣਾ ਨਾਕਾ ਲਾ ਕੇ ਇਹਨਾਂ ਦੀ ਰੈਕੀ ਕਰਕੇ ਇਹਨਾਂ ਨੂੰ ਉੱਥੇ ਕਬਜ਼ੇ 'ਚ ਲਿਆ ਸੀਗਾ। ਜਦੋਂ ਇਹਨਾਂ ਦੀ ਸਰਚ ਕੀਤੀ ਤਾਂ ਇਹਨਾਂ ਦੇ ਕੋਲ ਇੱਕ ਪਿਸਟਲ ਬਰਾਮਦ ਹੋਇਆ ਤੇ ਇੱਕ ਰਿਵੋਲਵਰ ਵੀ ਬਰਾਮਦ ਹੋਇਆ ਹੈ ਤੇ ਜਿਹੜਾ ਮੋਟਰਸਾਈਕਲ ਹੈ, ਇੱਕ ਟੀ ਵੀ ਐਸ ਮੋਟਰਸਾਈਕਲ ਵੀ ਬਰਾਮਦ ਹੋਇਆ ਹੈ। ਤਾਂ ਟੀ ਵੀ ਐਸ ਜਿਹੜਾ ਮੋਟਰਸਾਈਕਲ ਹੈ, ਉਸ ਦੀ ਹੁਣ ਤੱਕ ਪੁਖਤੇ ਤੌਰ ਤੇ ਜਾਂਚ ਨਹੀਂ ਹੋਈ ਗਈ ਹੈ। ਇਹ ਪਤਾ ਲੱਗਿਆ ਹੈ ਕਿ ਜਿਹੜੇ ਡਰਾ- ਰਾਜਦੀਪ ਔਰ ਆਕਾਸ਼ਦੀਪ ਦੇ ਨਾਂ ਤੇ ਤਾਂ ਨਹੀਂ ਹੈ। ਹੁਣ ਆਪਾਂ ਪਿੱਛੇ ਟਰੈਕ ਕਰ ਰਹੇ ਹਾਂ ਕਿ ਜਿਹੜਾ ਬੰਦਾ ਇਹ ਕਹਿੰਦੇ ਆ ਕਿ ਸਾਡੇ ਤਿੰਨ ਚਾਰ ਬੰਦਿਆਂ ਤੋਂ ਖਰੀਦਦਾਰੀ ਉਹ ਹੋਈ ਸੀ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਤੋ ਇਹ ਮੁਕੱਦਮਾ ਆਪਣਾ ਜਿਵੇਂ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਨਾਲ ਉਹਨਾਂ ਦਾ ਹੈ ਕਿ ਪੂਰੇ ਏਰੀਆ ਦੇ ਵਿੱਚ ਨਿਗਰਾਨੀ ਰੱਖਣੀ ਚਾਹੀਦੀ ਹੈ, ਤੇ ਜਿਹੜੇ ਵੀ ਇਸ ਦੇ ਮਾੜੇ ਅਨਸਰ ਦੇ ਨੋਟੋਰੀਅਸ ਐਲੀਮੈਂਟ ਹੈ, ਜਿਹੜੇ ਨਕਲੀ ਅਸਲਾ ਜਾਂ ਦੋ ਨੰਬਰੀ ਅਸਲਾ ਲੈ ਕੇ ਫਿਰਦੇ ਹੈ, ਤਾਂ ਉਹਦੇ ਤੇ ਅਸੀਂ ਨਿਗਰਾਨੀ ਰੱਖਦੇ ਹਾਂ ਤੇ ਸਾਡੀ ਟੀਮਾਂ ਪੂਰੀ ਲੱਗੀਆਂ ਹੋਈਆਂ ਨੇ। ਤਾਂ ਇਹ ਉਸੀ ਦਾ ਨਤੀਜਾ ਹੈ, ਬੜਾ ਸਕਸੈਸਫੁਲ ਆਪਰੇਸ਼ਨ ਆਪਣੇ ਵੇਰਕਾ ਦੀ ਟੀਮ ਨੇ ਕੀਤਾ।
ਸਰ, ਇਹਨਾਂ ਦੇ ਬੈਕਗ੍ਰਾਉਂਡ ਕੀ ਹੈ ਸਰ?
ਇਹਨਾਂ ਦੇ ਬੈਕਗ੍ਰਾਉਂਡ ਦੇਖੋ, ਇਹ ਕੁਝ ਜ਼ਿਆਦਾ ਪੜ੍ਹੇ ਲਿਖੇ ਹੈਗੇ ਨਹੀਂ, ਇਹ ਬਸ ਐਵੇਂ ਪਿੱਛੇ ਜਿਵੇਂ ਜੰਡਿਆਲੇ ਥਾਣੇ ਦੇ ਬੰਦੇ ਹੈਗੇ, ਠੀਕ ਹੈ। ਤੋ ਇਹ ਆਪਣੇ ਘਰ ਵੀ ਜ਼ਿਆਦਾ ਤੌਰ ਤੇ ਰਹਿੰਦੇ ਨਹੀਂ ਹੈਗੇ। ਇਹਨਾਂ ਦੀ ਜਿਹੜੀ ਸੰਗਤ ਹੈਗੀ ਉਹ ਵੀ ਐਵੇਂ ਫੁਕਰੀ ਜਿਹੀ ਹੈਗੀ। ਤੋ ਇਹ ਨਾ ਤਾਂ ਕੋਈ ਕਾਲਜ ਕੁਲਜ ਦੇ ਮੁੰਡੇ ਹੈ ਤੇ ਇਹ ਬਸ ਐਵੇਂ ਹੀ ਫਿਰਦੇ ਰਹਿੰਦੇ ਇਹਨਾਂ ਦੀ ਸੰਗਤ ਦੇ ਵਿੱਚ। ਤੇ ਇਹ ਬਸ ਜਿਵੇਂ ਇਹ ਕਹਿੰਦੇ ਆ ਨਾ ਆਪਣਾ, ਜਿਵੇਂ ਦੇਖਣ ਤੋਂ ਆਇਆ ਹੀ ਹੈ ਕਿ ਥੋੜ੍ਹੇ ਮੋਟੇ ਪੈਸੇ ਲੈ ਕੇ ਕੁਛ ਕੰਮ ਕਰਤਾ, ਕਿਸੇ ਦਾ ਕੁਛ ਕੰਮ ਕਰਤਾ, ਤਾਂ ਉਹੇ ਜਿਹਾ ਹੀ ਇਹਨਾਂ ਦਾ ਬੈਕਗ੍ਰਾਉਂਡ ਹੈ। ਕੋਈ ਜ਼ਿਆਦਾ ਚੰਗਾ ਬੈਕਗ੍ਰਾਉਂਡ ਇਹਨਾਂ ਦਾ ਹੈ ਨਹੀਂ।
ਸਰ, ਪਹਿਲੋਂ ਕਿੰਨੇ ਪਰਚੇ ਸਰ ਇਹਨਾਂ ਦੇ?
ਪਹਿਲਾਂ ਹੁਣ ਤੱਕ ਇਹ ਅਸੀਂ ਪਤਾ ਕਰ ਰਹੇ ਹਾਂ, ਹੁਣ ਤੱਕ ਸਾਡੇ ਸਾਹਮਣੇ ਕੋਈ ਇਹੋ ਜਿਹੀ ਗੱਲ ਆਈ ਨਹੀਂ ਹੈ ਕਿ ਕੋਈ ਪਰਚਾ ਹੋਵੇ, ਤੇ ਇਸ ਦੀ ਅਸੀਂ ਰਿਮਾਂਡ ਵੀ ਲਿੱਤੀ ਹੋਈ ਹੈ ਤੇ ਅੱਗੇ ਵੀ ਕੋਸ਼ਿਸ਼ ਕਰਾਂਗੇ ਉਹ ਰਿਮਾਂਡ ਸਾਨੂੰ ਮਿਲ ਜਾਵੇ, ਪਰ ਅਗਰ ਨਹੀਂ ਹੁੰਦਾ ਤਾਂ ਫਿਰ ਇਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜ ਕੇ ਬਾਕੀ ਇਹਨਾਂ ਦੇ ਜਿਹੜੇ ਲਿੰਕ ਲੁੰਕ ਹੈ ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ।
ਨਸ਼ਾ ਨੁਸ਼ਾ ਤਾਂ ਨਹੀਂ ਕਰਦੇ ਕੋਈ?
ਨਸ਼ਾ ਨੁਸ਼ਾ ਥੋੜ੍ਹਾ ਬਹੁਤਾ ਇਹ ਕਰਦੇ ਰਹਿੰਦੇ ਆ, ਬਟ ਜਿਸ ਦਿਨ ਅਸੀਂ ਇਹਨਾਂ ਨੂੰ ਫੜਿਆ ਉਸ ਦਿਨ ਤਾਂ ਅਸੀਂ ਮਤਲਬ ਇਹਦੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਪਹਿਲਾਂ ਇਹ ਕਰਦੇ ਰਹਿੰਦੇ ਆ ਜਿਵੇਂ ਇਹ ਦੱਸਿਆ। ਤੋ ਹੋਰ ਚੀਜ਼ਾਂ ਦੇ ਨਸ਼ੇ ਦੇ ਵਿੱਚ ਅਗਰ ਇਹਨਾਂ ਦਾ ਕੋਈ ਰੋਲ ਰੂਲ ਹੈ, ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ, ਬਟ ਇਹਨਾਂ ਕੋਈ ਰੋਲ ਨਸ਼ੇ ਵਾਲਾ ਆਇਆ ਨਹੀਂ ਹੈਗਾ, ਜੇ ਨਾਜਾਇਜ਼ ਅਸਲੇ ਦਾ ਜ਼ਰੂਰ ਇਹਨਾਂ ਦਾ ਰੋਲ।
ਹੁਣ ਤੱਕ ਕੋਈ ਲੁੱਟਾਂ ਖੋਹਾਂ ਕਿੰਨੀਆਂ ਕੀਤੀਆਂ ਇਹਨਾਂ ਦੱਸਿਆ ਨਾ?
ਲੁੱਟਾਂ ਖੋਹਾਂ ਦਾ ਇੰਨਾ ਕੋਈ ਰੋਲ ਹੈਗਾ ਨਹੀਂ। ਇਹ ਬਸ ਇਹੋ ਜਿਹੇ ਬੰਦੇ ਹੈ ਕਿ ਥੋੜ੍ਹਾ ਮੋਟਾ ਪੈਸਾ ਲੈ ਕੇ ਕਿਸੇ ਦੇ ਧਮਕੀ ਦਿੱਤੀ ਜਾਂ ਕੁਛ ਕਰਤਾ, ਤੇ ਇਹ ਕੰਮ ਵਾਲੇ ਬੰਦੇ ਨੇ। ਤਾਂ ਇਹਨਾਂ ਦੇ ਕੋਲ ਜਿਹੜਾ ਅਸਲਾ ਬਰਾਮਦ ਹੋਇਆ, ਤਾਂ ਬਸ ਇਹੀ ਇਹਨਾਂ ਦੀ ਥੋੜ੍ਹੀ ਜਿਹੀ ਹਿਸਟਰੀ ਸਾਹਮਣੇ ਆਈ।